ਖੰਨੇਰੇ ਵਿੱਚ ਗ੍ਰੀਨ ਡਰਾਈਵ ਸ਼ੁਰੂ ਕੀਤੀ ਹੈ ਔਰ ਇਹਦੇ ਲਈ ਅਸੀਂ 100-100 ਮੀਟਰ ਦੇ ਫੈਚ ਬਣਾਉਣੇ ਸ਼ੁਰੂ ਕਰਤੇ ਪਹਿਲਾ ਅਸੀਂ 100-100 ਮੀਟਰ ਦੇ ਚਾਰ ਜਾਂ ਪੰਜ ਜਿਹੜੇ ਇਹ ਅਸੀਂ ਫੈਚ ਜੋ ਕਿ ਮਿਲਟਰੀ ਗਰਾਊਂਡ ਖੰਨੇ ਦੇ ਨਾਲ-ਨਾਲ ਨੇ ਅਸੀਂ ਇਹ ਮੇਨਟੇਨ ਕਰਨ ਜਾ ਰਹੇ ਹਾਂ ਜੋ ਅੱਜ ਮਾਨਜੋਗ ਐਮਐਲਏ ਸਾਹਿਬ ਵੱਲੋਂ ਅੱਜ ਇਹ ਜਿਹੜੀ ਗ੍ਰੀਨ ਸਿਟੀ ਖੰਨਾ ਦੀ ਸ਼ੁਰੂਆਤ ਕੀਤੀ ਗਈ ਹੈ ਸਾਡੇ ਮਾਨਜੋ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਉਹਨਾਂ ਵੱਲੋਂ ਸਾਨੂੰ ਟਾਰਗੇਟ ਦਿੱਤਾ ਗਿਆ ਵੀ ਜਿਹੜਾ ਖੰਨਾ ਨਗਰ ਕਾਉਂਸਲ ਨੇ 512 ਤਰੀਕ ਤੱਕ ਢੋਟਾ ਲਗਾਉਣਾ ਵਾ ਤੇ ਫਿਰ ਇਸ ਸਬੰਧੀ ਅਸੀਂ ਐਮਐਲਏ ਸਾਹਿਬ ਨਾਲ ਗੱਲ ਕੀਤੀ ਉਹਨਾਂ ਵੱਲੋਂ ਸਾਨੂੰ ਕਾਫੀ ਹੱਲਾਸ਼ੇਰੀ ਦਿੱਤੀ ਗਈ ਮੈਨੂੰ ਲੱਗਦਾ ਉਹ ਦੇਖ ਕੇ ਉਹ ਕੋਈ ਵੀੜਾ ਠਾਇਆ ਕੀ ਕੀ ਪੂਰਾ ਸਕੀਮ ਅਜ ਕੀ ਹੋਣਾ ਸਾਥੋਂ ਪਹਿਲਾਂ ਧੰਨਵਾਦ মিডিਆ ਦਾ ਤੁਸੀਂ ਇੱਕ ਨਿੱਕੇ ਜਿਹੇ ਸੱਦੇ ਦੇ ਉੱਤੇ ਅੱਜ ਐਡੀ ਵੱਡੀ ਤਾਦਾਦ ਦੇ ਵਿੱਚ ਕਵਰੇਜ ਕਰਨ ਲਈ ਪਹੁੰਚੇ ਹੋ ਮੈਂ ਧੰਨਵਾਦ ਕਰਦਾ ਹੱਥ ਜੋੜ ਕੇ ਸਭ ਤੋਂ ਪਹਿਲਾਂ ਆਪਣੇ ਖੰਨੇ ਦੀ ਮਹਾਨ ਜਨਤਾ ਦਾ ਕਾਰਨ ਕੀ ਹੈ ਹਮੇਸ਼ਾ ਸੰਗਤ ਮਹਾਨ ਹੁੰਦੀ ਹੈ ਸੰਗਤ ਤੋਂ ਬਿਨਾਂ ਇਨਸਾਨ ਕੁਝ ਵੀ ਨਹੀਂ ਤੁਸੀਂ ਦੇਖਿਆ ਹੋਊਗਾ ਹਰ ਚੋਣਾਂ ਦੇ ਵਿੱਚ ਖੰਨੇ ਨੇ ਬਾਦ ਚੜ ਕੇ ਜੋ ਮੇਰਾ ਸਾਥ ਦਿੱਤਾ ਮੈਂ ਇਸ ਗੱਲ ਦੀ ਹਮੇਸ਼ਾ ਧੰਨਵਾਦ ਦੀਆਂ ਔਰ ਮੇਰਾ ਉੱਤਰਦਾਇਤੋ ਬਣਦਾ ਸੀ ਮੇਰਾ ਫਰਜ਼ ਬਣਦਾ ਸੀ ਕਿ ਖੰਨੇ ਨੂੰ ਉਹਦੇ ਬਦਲੇ ਦੇ ਵਿੱਚ ਆਪਾਂ ਕੁਝ ਨਾ ਕੁਝ ਵਧੀਆ ਦਈਏ ਸੋ ਅੱਜ ਪੂਰੇ ਪ੍ਰਸ਼ਾਸਨ ਦੇ ਨਾਲ ਲੜ ਕੇ ਪੂਰੀ ਟੀਮ ਨੇ ਨਾਲ ਰਲ ਕੇ ਸਾਰੇ ਮੈਕਮਿਆਂ ਦੀ ਮਦਦ ਦੇ ਨਾਲ ਸਾਡੇ ਨਾਲ ਨਗਰ ਕੌਂਸਲ ਦੇ ایਓਪੀ ਖੜੇ ਨੇ ਆਪਾਂ ਇੱਕ ਖੰਨੇ ਦੇ ਵਿੱਚ ਗ੍ਰੀਨ ਡਰਾਈਵ ਸ਼ੁਰੂ ਕੀਤੀ ਹੈ ਔਰ ਇਹਦੇ ਲਈ ਅਸੀਂ 100-100 ਮੀਟਰ ਦੇ ਫੈਚ ਬਣਾਉਣੇ ਸ਼ੁਰੂ ਕਰਤੇ ਪਹਿਲਾ ਅਸੀਂ 100-100 ਮੀਟਰ ਦੇ ਚਾਰ ਜਾਂ ਪੰਜ ਜਿਹੜੇ ਇਹ ਅਸੀਂ ਫੈਚ ਜੋ ਕਿ ਮਿਲਟਰੀ ਗਰਾਊਂਡ ਖੰਨੇ ਦੇ ਨਾਲ-ਨਾਲ ਨੇ ਅਸੀਂ ਇਹ ਮੇਨਟੇਨ ਕਰਨ ਜਾ ਰਹੇ ਹਾਂ ਇਹਦੇ ਨਾਲ ਨਾਲ ਫਿਰ ਅਸੀਂ ਇਹਦਾ ਪੂਰਾ ਇੱਕ ਬਲੂਪ੍ਰਿੰਟ ਤਿਆਰ ਕਰ ਲਿਆ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਇੱਧਰ ਗ੍ਰੀਨ ਬੈਲਟ ਲਈ ਆ ਇੱਕ ਪੂਰੇ ਆ ਪਿੱਛੇ ਤੁਸੀਂ ਟ੍ਰੀਜ਼ ਦੇਖ ਸਕਦੇ ਹੋ ਅਸੀਂ ਬੇਬੀ ਟ੍ਰੀਜ਼ ਲੈ ਕੇ ਆਏ ਆ। ਇਹ ਹੁਣ ਸਾਰੇ ਉਰੇ ਪਲਾਂਟ ਹੋ ਜਾਣੇ ਨੇ। ਅਸੀਂ ਉਰੇ ਘਾਹ ਲਾ ਰਹੇ ਆ ਬਹੁਤ ਵਧੀਆ ਟੌਪ ਕੁਆਲਿਟੀ ਦਾ ਘਾਹ ਲੱਗੂ ਆ। ਔਰ ਜਿਹੜਾ ਤੁਸੀਂ ਇੱਧਰਲੇ ਪਾਸੇ ਪੁਲ ਦੇਖ ਰਹੇ ਹੋ ਇਹ ਪੁਲ ਦੇ ਨਾਲ ਜਿਹੜੀ ਟੇਪਰ ਵਾਲੀ ਮਿੱਟੀ ਆ ਇਹ ਟੇਪਰ ਵਾਲੀ ਮਿੱਟੀ ਤੇ ਬਹੁਤ ਸੋਹਣਾ ਘਾਹ ਲਾ ਕੇ ਔਰ ਮਾਲੀ ਇਹਦੀ ਕਟਿੰਗ ਕਰਨਗੇ ਉਰੇ ਅਸੀਂ ਜਿਹੜੇ ਫੁੱਲਾਂ ਵਾਲੇ ਬੂਟੇ ਹੋਣਗੇ ਫੁੱਲਾਂ ਵਾਲੇ ਬੂਟੇ ਲਾਵਾਂਗੇ ਇਸ ਜਗ੍ਹਾ ਦੇ ਉੱਤੇ ਜਿੱਥੇ ਆਪਾਂ ਇਸ ਸਮੇਂ ਖੜੇ ਆ ਜਿਹੜੀ ਇਹ ਬੈਲਟ ਤਿਆਰ ਕਰ ਰਹੇ ਆ ਅਸੀਂ ਗ੍ਰੀਨ ਬੈਲਟ ਉਰੇ ਅਸੀਂ ਜਿਹੜੇ ਡੇਟ ਦੇ ਬੂਟੇ ਹੁੰਦੇ ਨੇ ਡੇਟ ਬੂਟੇ ਲਾਵਾਂਗੇ ਜਿਵੇਂ ਤੁਸੀਂ ਵਿਕਸਿਤ ਵੱਡੇ ਵੱਡੇ ਸ਼ਹਿਰਾਂ 'ਚ ਦੇਖੇ ਹੋਣੇ ਨੇ ਵੀ ਜਦੋਂ ਆਪਾਂ ਕਿਸੇ ਵੱਡੀ ਰੋਡ ਤੇ ਜਾਂਦੇ ਆ ਉੱਥੇ ਤੁਸੀਂ ਦੇਖ ਸਕਦੇ ਹੋ ਕਿ ছায়ਾਦਾਰ ਰੰਗ-ਬਰੰਗੇ ਫੁੱਲਾਂ ਵਾਲੇ ਬੂਟੇ ਲੱਗੇ ਹੁੰਦੇ ਨੇ ਵੱਡੇ ਪੇੜ ਲੱਗੇ ਹੁੰਦੇ ਨੇ ਜਿਹੜੇ ਆਪਣੇ ਰੁੱਤ ਦੇ ਹਿਸਾਬ ਨਾਲ ਜਵੇਂ ਜਵੇਂ ਰੁੱਤ ਆਉਂਦੀ ਹੈ ਉਹਨਾਂ ਚ ਫੁੱਲ ਖਿੜਦੇ ਨੇ ਚੰਗੇ ਚੰਗੇ ਰੰਗ ਹੁੰਦੇ ਨੇ ਉਸ ਤਰੀਕੇ ਦਾ ਜਾਨੀ ਕਿ ਅਸੀਂ ਇਹ ਡਿਜ਼ਾਈਨ ਕੀਤਾ ਔਰ ਤੁਸੀਂ ਆਉਣ ਵਾਲੇ ਕਿਉਂਕਿ ਇਹ ਮੌਸਮ ਹੈ ਇਸ ਮੌਸਮ ਦੇ ਵਿੱਚ ਲਾਏ ਹੋਏ ਬੂਟੇ ਲਾਏ ਹੋਏ ਫੁੱਲ ਨੇ ਜਿਹੜੇ ਉਹ ਬਹੁਤ ਜਲਦੀ ਪਰਫੁੱਲਤ ਹੁੰਦੇ ਨੇ ਹੁਣੇ ਮੌਸਮ ਹੈ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਦੇ ਜਾਇਓ ਇਹ ਜਿਹੜਾ ਸਾਡਾ ਖੰਨਾ ਹੈ ਇਹ ਬਹੁਤ ਸੋਹਣਾ ਤੇ ਸੋਨ ਨੂੰ ਸੁੰਦਰ ਦੇਖਣ ਨੂੰ ਮਿਲੂਗਾ ਸਾਹਿਬ ਜਿਹੜਾ ਜੇ ਡਰਾਈਵ ਸ਼ਰੂ ਯਾ ਕੀ ਡਰਾਈਵਰ ਨਗਰਕੁੰਤਲਾ ਕੀ ਰੋਡ ਹੈ ਇਹ ਵਿੱਚ ਜੋ ਅੱਜ ਮਾਨਜੋਗ ਐਮਐਲਏ ਸਾਹਿਬ ਵੱਲਿਓ ਅੱਜ ਜਿਹੜੀ ਗ੍ਰੀਨ ਸਿਟੀ ਖੰਨਾ ਦੀ ਸ਼ੁਰੂਆਤ ਕੀਤੀ ਗਈ ਆ ਸਾਡੇ ਮਾਨਜੋਗ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਉਹਨਾਂ ਵੱਲਿਓ ਸਾਨੂੰ ਟਾਰਗੇਟ ਦਿੱਤਾ ਗਿਆ ਵੀ ਜਿਹੜਾ ਖੰਨਾ ਨਗਰ ਕਾਉਂਸਲ ਨੇ 5012 ਤਰੀਕ ਤੱਕ ਗੁੱਟਾ ਲਗਾਉਣਾ ਵਾ ਤੇ ਇਸ ਸਬੰਧੀ ਅਸੀਂ ਐਮਐਲਏ ਸਾਹਿਬ ਨਾਲ ਗੱਲ ਕੀਤੀ ਉਹਨਾਂ ਵੱਲਿਓ ਸਾਨੂੰ ਕਾਫੀ ਹੱਲਾਸ਼ੇਰੀ ਦਿੱਤੀ ਗਈ ਜੋ ਕਿ ਅਸੀਂ ਇਹਦੇ ਮੁਤਾਬਕ ਅਸੀਂ ਜਿਹੜਾ ਹੈਗਾ ਬਜਟ ਵੀ ਪਾਸ ਕਰਵਾ ਲਿਆ ਹੈ ਤੇ ਮੈਂ ਆਪਣੇ ਸਾਰੇ ਬੰਦੇ ਇਹਨਾਂ ਤੇ ਜਗਾ ਕੰਮ ਕਰਨ ਵਾਸਤੇ ਡਿਪਲੂਟ ਕਰ ਦਿੱਤੇ ਗਏ ਨੇ ਜੋ ਐਮਐਲਏ ਸਾਹਿਬ ਨੇ ਦੱਸਿਆ ਗਿਆ ਵੀ 2 ਮਹੀਨੇ ਵਿੱਚ ਸ਼ਹਿਰ ਦੀ ਨਵਾਰਤਤਾ ਦਿੱਤੀ ਜਾਊਗੀ ਇਸ ਵਿੱਚ ਨਗਰ ਕੌਂਸਲ ਦਾ ਪੂਰਾ ਪੂਰਨ ਪੂਰਨ ਸਹਿਯੋਗ ਹੋਊਗਾ ਇੱਕ ਐਮਐਲਏ ਇਹ ਉਧਰ ਦੇਖਣ ਨੂੰ ਆਇਆ ਵੀ ਬੋਦੇ ਲੱਗ ਜਾਂਦੇ ਪਰ ਬਾਜੋ ਸੰਭਾਲਣੀ ਹੁੰਦੀ ਕਿ ਐ ਸੰਭਾਲ ਲਈ ਵੀ ਕੋਈ ਸਪੈਸ਼ਲ ਕਦਮ ਚੁੱਕੇ ਜਾਣਗੇ ਨਹੀਂ ਬਿਲਕੁਲ ਸਾਡੇ ਨਾਲ ਜੀ 10 ਬੰਦੇ ਅਸੀਂ ਇਹ ਜੀਟੀ ਰੋਡ ਦੇ ਉੱਪਰ ਡਿਪਲੂਟ ਕੀਤੇ ਨੇ ਜਿਹੜੇ ਕੀ ਉਹਦੀ ਦੇਖਰੇਖ ਕਰਨਗੇ ਬਾਕੀ ਸਮੇਂ ਸਮੇਂ ਮੁਤਾਬਕ ਇਹਨਾਂ ਦੀ ਉੱਪਰ ਉੱਚ ਅਫਸਰ ਵੀ ਚੈਕਿੰਗ ਕਰਦੇ ਰਹਿਣਗੇ